ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਸਾਡੇ ਰਣਜੀਤ ਸਿੰਘ ਜੀ ਗਿੱਲ ਸਾਹਿਬ ਪਰਮਿੰਦਰ ਜੀ ਔਰ ਮੇਰੇ ਛੋਟੇ ਜਿਹੇ ਸੱਦੇ ਦੇ ਤੁਸੀਂ ਸਾਰੇ ਇੱਥੇ ਪਹੁੰਚੇ ਆਂ ਅੱਜ ਮਸਲਾ ਜਿਹੜਾ ਤੁਹਾਨੂੰ ਪਤਾ ਹੀ ਆ ਕਿ ਜਿਹੜੀ ਇਹ ਸਰਕਾਰ ਪੰਜਾਬ ਦੇ ਅੰਦਰ ਅਮਰਜੈਂਸੀ ਵਰਗੇ ਜਿਹੜੇ ਹਾਲਾਤ ਆ ਉਹ ਪੈਦਾ ਕਰਦੇ ਪਹਿਲਾਂ ਦਾ ਕੱਲ ਇਹੀ ਭਗਵੰਤ ਮਾਨ ਨੇ ਕਿਸਾਨਾਂ ਨੂੰ ਜਲੀਲ ਕਰਕੇ ਸੀਐਮ ਰੈਜੀਡੈਂਸ ਚੋਂ ਕੱਢਿਆ ਤੇ ਅੱਜ ਤੁਸੀਂ ਦੇਖ ਲਿਓ ਵੀ ਰਾਤ ਸਾਰੀ ਰਾਤ ਕਿਸਾਨਾਂ ਦੇ ਘਰਾਂ 'ਚ ਛਾਪੇ ਮਾਰੇ ਉਹਨਾਂ ਨੂੰ ਅਰੈਸਟ ਕਰਿਆ ਉਹਨਾਂ ਨੂੰ ਹਾਊਸ ਅਰੈਸਟ ਕਰਿਆ ਕਿਸੇ ਨੂੰ ਥਾਣੇ 'ਚ ਅਰੈਸਟ ਕਰਿਆ ਪੂਰੇ ਪੰਜਾਬ 'ਚ ਅੱਧੀ ਰਾਤ ਤੋਂ ਛਾਪੇ ਜਾਰੀ ਜਿਹੜੀ ਆ ਉਹ ਜਾਰੀ ਹੈਗੀ ਸੋ ਪਹਿਲਾਂ ਤਾਂ ਅਸੀਂ ਇਸ ਸਾਰੀ ਘਟਨਾ ਦੀ ਸਖਤ ਸ਼ਬਦਾਂ 'ਚ ਨਿਖੇਦੀ ਵੀ ਕਰਦੇ ਆਂ ਔਰ ਪੰਜਾਬ ਦੇ ਅੰਦਰ ਤੱਕ ਕਿਸਾਨ ਦੇ ਨਾਲ ਸ਼ੁਰੂ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਹਿੰਦੁਸਤਾਨ ਚ ਕਿਸਾਨਾਂ ਦੇ ਲੀਡਰ ਰਹੇ ਆ ਅਸੀਂ ਸ਼ੁਰੂ ਤੋਂ ਹੀ ਕਿਸਾਨਾਂ ਨਾਲ ਖੜੇ ਰਹੇ ਆ ਅੱਗੇ ਵੀ ਕਿਸਾਨਾਂ ਦੀ ਹਰ ਲੜਾਈ ਚ ਸ਼੍ਰੋਮਣੀ ਅਕਾਲੀ ਦਲ ਜਿਹੜਾ ਡਟ ਕੇ ਖੜਾ ਰਹੇ ਜ ਤੁਸੀਂ ਦੇਖੋ ਵੀ ਹਿੰਦੁਸਤਾਨ ਚ ਸਭ ਤੋਂ ਵੱਧ ਝੂਠ ਬੋਲਣ ਵਾਲੀ ਜੇ ਕੋਈ ਪਾਰਟੀ ਆ ਉਹ ਆਮ ਆਦਮੀ ਪਾਰਟੀ ਆ ਝੂਠਿਆਂ ਦਾ ਸਰਦਾਰ ਜੇ ਕਿਸੇ ਨੂੰ ਕਹ ਲਈਏ ਤਾਂ ਉਹ ਕੇਜਰੀ ਵਾਲਾ ਹਰ ਹਰ ਗੱਲ ਤੇ ਮੁਕਰਨ ਵਾਲੀ ਜਿਹੜੀ ਪਾਰਟੀ ਆ ਉਹ ਵੀ ਆਮ ਆਦਮੀ ਪਾਰਟੀ ਹੈ ਔਰ ਇਹ ਪਾਰਟੀ ਤੁਸੀਂ ਦੇਖ ਲਿਓ ਵੀ ਛੋਟੀ ਜਿਹੀ ਕਿਸੇ ਦਾ ਕੁੱਤਾ ਵੀ ਮਰ ਜਾਂਦਾ ਤਾਂ ਨਾ ਤਾਂ ਵੀ ਸੜਕ ਤੇ ਧਰਨਾ ਲਾ ਕੇ ਬੈਠ ਜਾਂਦੇ ਤੇ ਜੇ ਕਿਸੇ ਤੇ ਮਾੜੀ ਜਿਹੀ ਕੋਈ ਪ੍ਰੋਬਲਮ ਹਰ ਇੱਕ ਹਰ ਗੱਲ ਤੇ ਧਰਨਾ ਲਾ ਦਿੱਤੀ ਇਹ ਪਾਰਟੀ ਧਰਨਿਆਂ ਤੋਂ ਨਿਕਲ ਕੇ ਤੁਸੀਂ ਦੇਖੋ ਵੀ ਕੇਜਰੀਵਾਲ ਨੇ ਡਰਾਮੇ ਕਰਕੇ ਦਿੱਲੀ 'ਚ ਰਾਜ ਲਿਆ ਔਰ ਪੰਜਾਬ 'ਚ ਸਰਕਾਰ ਬਣਾਈ ਔਰ ਸਰਕਾਰ ਬਣਾਉਣ ਤੋਂ ਬਾਅਦ ਜਿੰਨੇ ਇਹਨਾਂ ਨੇ ਝੂਠ ਬੋਲ ਕੇ ਸਰਕਾਰ ਬਣਾਈ ਤੀ ਸਾਰੇ ਵਾਦਿਆਂ ਤੋਂ ਮੁੱਕਰ ਵੀ ਗਏ ਔਰ ਬੇਸ਼ਰਮਾਂ ਦੀ ਜਣਾ ਪੰਜਾਬ ਦੇ ਲੋਕਾਂ ਨੂੰ ਜਿਹੜਾ ਜਲੀਲ ਵੀ ਕਰ ਰਹੇ ਆ ਅੱਜ ਕੱਲ ਕਿਸਾਨ ਜਿਹੜੇ ਗੱਲ ਕਰਨ ਗਏ ਸੀਗੇ ਉਹ ਕੋਈ ਸੋਨਾ ਥੋੜੀ ਮੰਗ ਰਹੇ ਤੇ ਉਹ ਤਾਂ ਸਿਰਫ ਆਪਣੇ ਹੱਕ ਮੰਗਣ ਵਾਸਤੇ ਗਏ ਤੇ ਕਿਸ ਤਰ੍ਹਾਂ ਗੱਲ ਬੇਇੱਜ਼ਤ ਕਰਕੇ ਭਗਵੰਤ ਮਾਨ ਨੇ ਜਿਹੜਾ ਉਹਨਾਂ ਨੂੰ ਕੱਢਿਆ ਪਹਿਲਾਂ ਤਾਂ ਇਹਨਾਂ ਦੀਆਂ ਜਿਹੜੀ ਇਲੈਕਸ਼ਨਾਂ 'ਚ ਕਰੇ ਹੋਏ ਵਾਦਿਆਂ ਦੀ ਜੇ ਮੈਂ ਵੀਡੀਓ ਸੁਣਾ ਦੇ ਭਗਵੰਤ ਮਾਨ ਜੀ ਸੁਣਦੇ ਹੁਣ ਇਹਨਾਂ ਦਾ ਪਾਪਾ ਕੇਜਰੀਵਾਲ ਤੇ ਬਾਕੀ ਲੀਡਰ ਸੁਣਦੇ ਹੁਣ ਜਿਹੜਾ ਦੇਖ ਲੈਣ ਕਿਆ ਕਹਿ ਕੇ ਇਹਨਾਂ ਨੇ ਸਰਕਾਰ ਬਣਾਈ ਤੇ ਆ ਭਗਵੰਤ ਸਿੰਘ ਪਹਿਲਾਂ ਤਾਂ ਸਟੇਟਮੈਂਟ ਤੁਸੀਂ ਸੁਣੋਗੇ ਚੱਕ ਕੁਰਸੀ ਛੱਡੋ ਜਾਂ ਬਾਈ ਨੇ ਬਾਈ ਫਸਲਾਂ ਤੇ ਐਮਐਸਪੀ ਦਿਓ ਨਹੀਂ ਤਾਂ ਫਿਰ 2022 ਚ ਆਮ ਆਦਮੀ ਪਾਰਟੀ ਸਰਕਾਰ ਹੋਊਗੀ ਅਸੀਂ ਬਾਈ ਦੀ ਬਾਈ ਫਸਲਾਂ ਦਾ ਇੱਕ ਇੱਕ ਦਾਣਾ ਚੁੱਕਾਂਗੇ ਐਮਐਸਪੀ ਤੇ ਲਿਖੂਗੀ ਜਿਹੜੀ ਅਸਲ ਚਾਹੇ ਉਹ ਕਪਾਹ ਐ ਨਰਮਾ ਐ ਚਾਹੇ ਉਹ ਸੂਰਜਮੁਖੀ ਐ ਚਾਹੇ ਮੱਕੀ ਐ ਚਾਹੇ ਕਣਕ ਐ ਚਾਹੇ ਝੋਨਾ ਐ ਜੇ ਨਹੀਂ ਫਸਲੀ ਘਰ ਮੰਡੀ ਚ ਆ ਗਈ ਉਹ ਸਰਕਾਰ ਦੀ ਹੋਊਗੀ ਤਾਂ ਇੱਕ ਇੱਕ ਦਾਣੇ ਦੀ ਜਿੰਮੇਵਾਰ ਸਰਕਾਰ ਹੋਊਗੀ ਕਿਸਾਨ ਦਾ ਇੱਕ ਦਾਣੇ ਦਾ ਪੈਸਾ ਮਿੜੂਗਾ ਤੇ ਸਾਡੇ ਕੋਲ ਰੋਡ ਮੈਂ ਬਣਿਆ ਤੇ ਆ ਚੱਕਰਸੀ ਚੱਟੋ ਜਾਂ ਬਾਈ ਦੇ ਬਾਈ ਫਸਲਾਂ ਤੇ ਮੈਸਪੀ ਜੋ ਨਹੀਂ ਤਾਂ ਫਿਰ 2022 ਚ ਆmani ਪਾਰਟੀ ਸਰਕਾਰ ਆਊਗੀ ਅਸੀਂ ਬਾਈ ਤੇ ਬਾਈ ਫਸਲਾਂ ਦਾ ਇੱਕ ਇੱਕ ਦਾਣਾ ਚੁਕਾਂਗੇ ਐਮ ਐਸ ਪੀ ਤੇ ਇਹਨਾਂ ਦੇ ਬਾਪੇ ਦੀ ਕੇਜਰੀਵਾਲ ਦੀ ਵੀ ਸਟੇਟਮੈਂਟ ਸੁਣਾਉਣਾ ਕਿਸਾਨਾਂ ਕੇ ਲਿਏ ਐਨਾਉਂਸਮੈਂਟ ਹੋ ਰਹੀ ਸਭ ਤੋਂ छुट गया वो था मूंगी के ऊपर जो एमएसपी देने का कार्यक्रम हमारा सपना है और मैं समझता हूं ये सपना जल्दी पूरा होगा जो किसानों का सपना है कि एक एक फसल के ऊपर सरकार एमएसपी देखिए खिलाफ चालू हुआ है मान साहब ने ऐलान किया कि मूंगी के ऊपर एमएसपी देंगे एमएसपी पे सरकार खरीदेगी और मैं उम्मीद करता हूं आने वाले समय के ऊपर और भी फसलों को एमएसपी पे दिया जाएगा ਦੀ ਹੋਤੀ ਆ ਸਾਡੇ ਪ੍ਰੋਸੀਮੀਨਿਸਟਰ ਜੀ ਸਾਫਾਇੀ ਤਾਂ ਹੋਣੀ ਚਾਹੀਦੀ ਤੁਸੀਂ ਆਮ ਆਦਮੀ ਪਾਰਟੀ ਕਿਉਂ ਉਹਨਾਂ ਦੇ ਚੱਕਰ ਤੇ ਕਿਆ ਆਮ ਆਦਮੀ ਪਾਰਟੀ ਬਣੀ ਨਾ ਉਹ ਨਾ ਉਹ ਪਾਰਟੀਆਂ ਥੋੜੀ ਨੇ ਉਹ ਰਟੇਰੇ ਨੇ ਇਹ ਪਾਰਟੀਆਂ ਕੋਈ ਚੱਟਦਾ ਕੰਮ ਕਰਦੀਆਂ ਤੇ ਆਮ ਆਦਮੀ ਪਾਰਟੀ ਨੇ ਤਾਂ ਬਣਾਈ ਹੀ ਨਹੀਂ ਸੀ ਕੈਪਟਨ ਸਾਹਿਬ ਨੂੰ ਸਾਡਾ ਖੁੱਲਾ ਚੈਲੰਜ ਹੈ ਤੁਸੀਂ ਹਾ ਹੌਰੀ ਦੇ ਦਿਓ ਹੱਥ ਜੀ ਕੈਪਟਨ ਸਾਹਿਬ ਨੂੰ ਸਾਡਾ ਖੁੱਲਾ ਚੈਲੰਜ ਆ ਅਸਤੀਫਾ ਹੁਣੇ ਦੇ ਦਿਓ ਸਾਡੀ ਸਰਕਾਰ ਬਣਾਓ ਅੱਜ ਦੇਵਾਂਗੇ ਅੱਜ ਚੈਲੰਜ ਆ ਮੈਨੂੰ ਕਿਹਾ ਕੇਜਰੀਵਾਲ ਜੀ ਨੇ ਖੁਦ ਇਹ ਸਨੇਹਾ ਲਾ ਕੇ ਭੇਜਿਆ ਕਿ ਅਸੀਂ ਅੱਜ ਐਮਐਸਪੀ ਅਨਾਉਂਸ ਕਰਾਂਗੇ ਸਾਡਾ ਫੈਸਲਾ ਹੈ ਉਹਨਾਂ ਵੱਲੋਂ ਵੀ ਤੁਹਾਡਾ ਅਨਾਉਂਸ ਕੀਤੀ ਗਈ ਐਮਐਸਪੀ ਤੋਂ ਕਹਿ ਰਹੇ ਕਿ ਇਸ ਤੋਂ ਬਾਅਦ ਤੁਸੀਂ ਦੇਖੋ ਵੀ ਪਹਿਲਾਂ ਭਗਵੰਤ ਮਾਨ ਨੇ ਸਟੇਟਮੈਂਟ ਦੇਈ ਐਮਐਸਪੀ ਦੇਣ ਦੀ ਪੰਜਾਬ 'ਚ ਫਿਰ ਕੇਜਰੀਵਾਲ ਨੇ ਦੇਈ ਇਨਾਂ ਦੇ ਪਾਪੇ ਨੇ ਫਿਰ ਉਹਨਾਂ ਦੀ ਬੇਟੀ ਨੇ ਕਿਹਾ 5 ਮਿੰਟ ਚ ਦਵਾਂਗੇ ਕੇਜਰੀਵਾਲ ਜੀ ਨੂੰ ਕਿਹਾ ਫਿਰ ਇਹੀ ਕੇਜਰੀਵਾਲ ਨੇ ਪੰਜਾਬ ਚ ਆ ਕੇ ਅਨਾਉਂਸਮੈਂਟ ਕਰੀ ਵੀ ਇਸ ਵਾਰ ਆਪਾਂ ਮੂੰਗੀ ਤੇ ਮੱਕੀ ਤੇ ਐਮਐਸਪੀ ਦਵਾਂਗੇ ਕਿਸਾਨਾਂ ਨੇ ਲਾਰੇ ਚ ਆ ਕੇ ਮੂੰਗੀ ਵੀ ਵਿਝੀ ਮੱਕੀ ਵੀ ਵਿਝੀ ਆਬ ਮੇਰੇ ਕੋਲ ਖਬਰਾਂ ਵੀ ਆ ਸਾਰੀਆਂ ਮੂੰਗੀ ਕਿੰਨੀ ਖਰੀਦੀ ਐਮਐਸਪੀ ਤੇ 0.01% ਮੂੰਗੀ ਕਿਸਾਨਾਂ ਦੀ ਮੰਡੀ ਚ ਰੁਲ ਗਈ ਫਿਰ ਮੱਕੀ ਮੰਡੀ ਚ ਰੁਲ ਗਈ ਫੇਰ ਇਹਨਾਂ ਨੇ ਝੁੱਠੀ ਕਮਿਟਮੈਂਟ ਕਰੀ ਜਦੋਂ ਹੜ੍ਹ ਆਇਆ ਪੰਜਾਬ ਚ ਯਾਦ ਕਰੋ ਕੇ ਜਿਹੜੀ ਭਗਵੰਤ ਮਾਨ ਨੇ ਕਹਿ ਕੇ ਆ ਕਹਿੰਦਾ ਜੀ ਅਸੀਂ ਨਾ ਜੀ ਮੁਰਗੀ ਮਰੀ ਦਾ ਵੀ ਮੁਆਵਜ਼ਾ ਦੇਵਾਂਗੇ ਬੱਕਰੀ ਮਰੀ ਦਾ ਵੀ ਮੁਆਵਜ਼ਾ ਦੇਵਾਂਗੇ ਕਿਸਾਨਾਂ ਨੂੰ ਮੁਆਵਜ਼ਾ ਦੇਵਾਂਗੇ ਆ ਮੇਰੇ ਹਲਕੇ ਚ ਨਾ ਜੀ 6 6 ਫੁੱਟ ਰੇਤਾ ਚੜ ਗਿਆ ਫਸਲਾਂ ਤਬਾਹ ਹੋ ਗਈਆਂ ਮੋਹਾਲੀ ਚ ਇਸ ਤਰ੍ਹਾਂ ਹੀ ਹੋਇਆ 1 ਰੁਪਈਆ ਨਹੀਂ ਦਿਆ ਸਿੰਗਲ ਪੈਸਾ ਨਹੀਂ ਇਹਨਾਂ ਨੇ ਕਿਸੇ ਨੂੰ ਕੰਪਨਸੇਸ਼ਨ ਦੇਈ ਉਸ ਤੋਂ ਬਾਅਦ ਆ ਪਿੱਛੇ ਜਦੋਂ ਖਰਬੂਜੇ ਬਣੇ ਖਰਬੂਜੇ ਵਗੈਰਾ ਲੱਗੇ ਹੋਏ ਤੇ بڑے بڑے ਗੜੇ ਪੈ ਗਏ ਤੇ ਬਰਬਾਦ ਹੋ ਗਈ ਬਦਲ ਗਰਦੌਰੀ ਤੱਕ ਨਹੀਂ ਕਰਨਾ ਇਹ ਪੈਸੇ ਤਾਂ ਕਿਆ ਦੇਣਾ ਮਤਲਬ ਰੱਜ ਕੇ ਕਿਸਾਨਾਂ ਨਾਲ ਝੂਠ ਬੋਲਿਆ ਉਸ ਤੋਂ ਬਾਅਦ ਹੁਣ ਮੀਟਿੰਗ ਕਰਨ ਤੋਂ ਵੀ ਭੱਜਦੇ ਆ ਮੁੱਕਰਦੇ ਆ ਘੱਟ ਤੋਂ ਘੱਟ ਇਹਨਾਂ ਨੂੰ ਇੰਨੀ ਕਿ ਤਰਸਮਾਨੀ ਚੇਤਦੀ ਵੀ ਬਾਦ ਸਾਹਿਬ ਕੋਲ ਜਦੋਂ ਜਾਂਦੇ ਤੇ ਇੱਕ ਵਾਰੀ ਗਏ ਬਾਦ ਸਾਹਿਬ ਗੇਟ ਤੋਂ ਬਾਹਰ ਆ ਕੇ ਮਿਲਦੇ ਕਰਨੇ-ਕਰਨੇ ਦੀ ਗੱਲ ਸੁਣਦੇ ਤੇ ਔਰ ਮਸਲੇ ਹੱਲ ਕਰਦੇ ਸੀਗੇ ਇਹ ਤਾਂ ਜਲੀਲ ਕਰਦੇ ਆ ਸੋ ਆ ਪੁੱਛਣਾ ਚਾਕੇ ਆ ਤੁਸੀਂ ਦੇਖੋ ਵੀ ਜਿਹੜੀ ਸਰਕਾਰ ਰਾਜ ਕੇ ਝੂਠ ਬੋਲਿਆ ਪਿਛਲੇ 5 ਸਾਲਾਂ ਚ ਕਿਸਾਨਾਂ ਦੀ ਹਾਲਤ ਕਿ ਆਇਆ ਮੇਰੇ ਹਲਕੇ ਜਿੰਨਾ ਜੀ ਜ਼ਮੀਨ ਐਕਵਾਇਰ ਹੋਈ ਕਿਸਾਨਾਂ ਦੀ ਉਥੇ ਜਿਹੜਾ ਆਮ ਆਦਮੀ ਪਾਰਟੀ ਦਾ ਐਮਐਲਏ ਆ ਉਹਨੂੰ ਤਾਂ ਜ਼ਮੀਨ ਦਾ ਮਿਲਿਆ 5 ਕਰੋੜ ਰੁਪਏ ਕਿੱਲਾ ਤੇ ਉਹਦੀ ਵੱਟ ਦੇ ਨਾਲ ਵੱਟ ਸਾਂਝੀ ਜਿਹੜੇ ਕਿਸਾਨਾਂ ਨੂੰ 1.5 ਕਰੋੜ ਰੁਪਏ ਕਿੱਲਾ ਪਹਿਲਾਂ 6.5 ਉਹਨੂੰ ਮਿਲ ਰਿਹਾ ਤਾਂ 35 ਲੱਖ ਰੁਪਏ ਕਿਸਾਨ ਨੂੰ ਮਿਲ ਰਿਹਾ ਤਾਂ ਸੋ ਮਤਲਬ ਇਹ ਜਦੋਂ ਅਸੀਂ ਰੌਲਾ ਰੂਲਾ ਪਾਇਆ ਤਾਂ ਡੇਢ ਲੱਖ ਮਿਲਿਆ ਆ ਮੁਹਾਲੀ ਚ ਜ਼ਮੀਨਾਂ ਇੱਕ ਵਾਰ ਹੋਈਆਂ ਕਿਉਂ ਰੇੜੀ ਹੋਈ ਹੋਰ ਹੋਈ ਬਾਲ ਸਾਹਿਬ ਨੇ ਕਿਸਾਨਾਂ ਨੂੰ ਕਿੰਨਾ ਦਿਆ ਜਦ 50 ਲੱਖ ਰੇਟ ਦਾ ਡੇਢ ਕਰੋੜ ਦੇਆ 2 ਕਰੋੜ ਦੇਆ 2 ਕਰੋੜ 80 ਲੱਖ ਰੁਪਏ ਦੇ ਆ ਮਨੋਲੀ ਦੀ ਜ਼ਮੀਨ ਲਖਨੌਰ ਦੀ ਜ਼ਮੀਨ 800 ਏਕੜ ਜ਼ਮੀਨ ਸੁਪਰੀਮ ਕੋਰਟ ਤੋਂ ਕਿਸਾਨ ਕੇਸ ਹਾਰ ਕੇ ਤੇ ਬਾਲ ਸਾਹਿਬ ਨੇ ਸਾਰਿਆਂ ਨੂੰ ਲੈਂਡ ਪੂਲਿੰਗ ਦੇ ਕੇ ਅਰਬਾਪਤੀ ਜਿਹੜਾ ਬਣਾਇਆ ਦਿਆਲਪੁਰੇ ਚ 에어ਪੋਰਟ ਜੋਂ ਤੋਂ ਕੱਢ ਕੇ ਜ਼ਮੀਨ ਛਡਵਾਈ ਐ ਜ 200 ਕਰੋੜ ਰੁਪਏ ਦਾ ਖਿੱਲਾ ਐ ਸਿੰਘਪੁਰੇ ਤੇ ਕਾਂਗਰਸ ਦੀ ਸਰਕਾਰ ਚ ਜਿਹੜਾ 8 ਲੱਖ ਰੁਪਏ ਲੋਕਾਇਰ ਰੋਹੀ ਦੀ ਜ਼ਮੀਨ ਛੱਡ ਕੇ ਦੇਈ ਤੁਹਾਡੇ ਮੋਹਾਲੀ ਜਿੱਦਾ ਜਿੰਨੇ ਗੁਰਦੁਆਰੇ ਮੰਦਰਾਂ ਨੂੰ ਵੀ ਜ਼ਮੀਨ ਛੱਡ। ਸੋ ਨਿਊ ਚੰਡੀਗੜ੍ਹ ਦੇਖ ਲਿਓ ਵਸਾਇਆ ਹਰ ਕਿਸਾਨ ਨੂੰ ਫਤਦਾ ਭਾਅ ਵੀ ਦੇਣਾ ਤੁਸੀਂ ਟਿਊਬਲਾਂ ਦੇ ਕਨੈਕਸ਼ਨ ਦੇਖ ਲਿਓ ਜੇ ਪੰਜਾਬ ਚ 14 ਲੱਖ ਕਨੈਕਸ਼ਨ ਹਨ ਨਾ ਟਿਊਬਲਾਂ ਦੇ 12 ਲੱਖ ਕਨੈਕਸ਼ਨ ਬਾਦਲ ਸਾਹਿਬ ਦੀ ਸਰਕਾਰ ਚ ਦੇ ਗਏ ਆ ਆ ਇਕੱਲੇ ਮੋਹਾਲੀ ਜ਼ਿਲ੍ਹੇ ਚ ਮੇਰੇ ਅਗਲ 1500 ਕਨੈਕਸ਼ਨ ਬਾਦ ਸਾਹਿਬ ਨੇ ਦੇ ਦਿੱਨਾ ਕਾਂਗਰਸ ਦੀ ਸਰਕਾਰ ਜੀ ਇੱਕ ਮਿਲਿਆ ਨਾ ਆਮ ਆਦਮੀ ਪਾਰਟੀ ਦੀ ਸਿੰਗਲ ਕਿਸਾਨ ਨੂੰ ਪੂਰੇ ਪੰਜਾਬ ਚ ਇੱਕ ਕਨੈਕਸ਼ਨ ਮਿਲਿਆ ਹੋਇਆ ਇਹ ਦੱਸ ਦੇ ਸੋ ਮਤਲਬ ਗਰੀਬ ਇਹਨਾਂ ਨੇ ਰੋਲ ਕੇ ਰੱਖਦੇ ਆ ਹਜ਼ਾਰ-ਹਜ਼ਾਰ ਰੁਪਏ ਤੇ ਫਾਰਮ ਭਰੇ ਤੇ ਬਿੱਬੀਆਂ ਬਚਾਈਆਂ ਧੋਖੇ ਚ ਆ ਗਈਆਂ ਕਹਿੰਦੇ ਤੇ ਵੀ ਤੁਸੀਂ ਫਾਰਮ ਭਰ ਦਿਓ 5 ਫਰਵਰੀ ਨੂੰ ਸਰਕਾਰ ਬਣਨੀ ਹੈ 6 ਫਰਵਰੀ ਨੂੰ ਤੁਹਾਡੇ ਖਾਤਿਆਂ ਚ ਪੈਸੇ ਆ ਜਾਣਗੇ ਅੱਜ ਤੱਕ ਆਇਆ ਕਿਸੇ ਦੀ ਦਮਨੀ ਸਕਾਲਰਸ਼ਿਪ ਅਸੀਂ 4 ਲੱਖ ਬੱਚਿਆਂ ਨੂੰ ਦੰਦੇ ਦੇ ਕਿਸੇ ਨੂੰ ਮਿਲੀ ਜਾਂ ਮੁਣ ਕੇ ਸਕਾਲਰਸ਼ਿਪ ਕਣਕ ਨਾਲ ਅਸੀਂ ਥਾਲ ਦੰਦੇ ਤੇ ਮਿਲੀ ਜਾਂ ਮੁਣ ਕੇ ਕਣਕ ਸੋ ਮਤਲਬ ਇਸ ਲੋਟੂ ਸਰਕਾਰ ਨੇ ਹੁਣ ਸਿੱਧੀ ਗੁੰਡਾਗਰਦੀ ਦੇ ਉੱਤੇ ਉਤਰਿਆ ਜਾ ਔਰ ਹਾਲਤ ਇਹ ਆ ਵੀ ਤਹਿਸੀਲਾਂ 'ਚ ਤੁਸੀਂ ਲੱਖ ਲੱਖ ਰੁਪਏ ਤੋਂ ਵਗੈਰ ਰਜਿਸਟਰੀ ਨਹੀਂ ਹੁੰਦੀ ਆ ਜਿਹੜੀ ਤਹਿਸੀਲਾਂ 'ਚ ਥਾਣਾ ਛਾਪੇ ਮਾਰ ਰਹੇ ਨਾ ਇਹ ਭਗਵੰਤ ਮਾਨ ਜੀ ਜਾ ਰਹੇ ਹਨ ਕਰਪਸ਼ਨ ਬੰਦ ਕਰਨ ਥੋੜੀ ਜਾ ਰਹੇ ਹਨ ਇਹਦਾ ਰੇਟ ਵਧਾਣ ਜਾ ਰਹੇ ਹਨ ਜੇ ਮੰਨ ਲਓ ਤਸਿਲਦਾਰ 50 ਲੱਖ ਰੁਪਏ ਮਹੀਨਾ ਦੇ ਦਿੰਦਾ ਤਾਂ ਹੁਣ ਕਹ ਰਿਹਾ ਵੀ ਜੜੀ ਆ ਵੱਡੀਆਂ ਤਸਿਲਾਂ ਇਹਨਾਂ ਨੂੰ ਤਾਂ ਕਰੋੜ ਕਰੋੜ ਰੁਪਏ ਦਿਓ ਆ ਸੈਟਲਮੈਂਟ ਹੋ ਗਏ ਕਿਸੇ ਆਮ ਬੰਦੇ ਨੂੰ ਫਾਇਦਾ ਥੋੜੀ ਹੋਣਾ ਆ ਨਸਿਆਂ ਦਾ ਆ ਹੁਣ ਜਾਗਾਈ ਇਹਨਾਂ ਨੂੰ ਹਰ ਘਰ ਚ ਸਪਲਾਈ ਹੋ ਰਿਆ ਘਰ ਘਰ ਚ ਆ ਮੇਰੇ ਹਲਕੇ ਜ ਮੇਰੇ ਪਿੰਡ ਚ ਡੈਥ ਹੋਈ ਦਿਆਲਪੁਰੇ ਚ ਤਿੰਨ ਡੈਥ ਹੋਈਆਂ ਛੱਤ ਚ ਦੋ ਡੈਥ ਹੋਈਆਂ ਡੈਲੀ ਨਸੇ ਨਾਲ ਡੈਥ ਹੋ ਰਹੀਆ ਤੇ ਇਹਨਾਂ ਦੇ ਮਿੰਨੇ ਬੰਨੇ ਹੋਈਆਂ ਉੱਥੇ ਪਹੁੰਚ ਰਹੀਆਂ ਜੀ ਸੋ ਕਿਸਾਨਾਂ ਦੀ ਪੂਰੀ ਹਲਤ ਸ੍ਰੋਮਣੀ ਅਕਾਲੀ ਦਲ ਕਿਸਾਨਾਂ ਦੀ ਪਾਰਟੀ ਹੈ। ਸ਼ੁਰੂ ਤੋਂ ਹੀ ਕਿਸਾਨਾਂ ਨਾਲ ਖੜੀ ਆ ਅੱਜ ਤੱਕ ਕਿਸਾਨਾਂ ਦਾ ਜੇਕਰ ਕਿਸੇ ਨੇ ਵੈਲਫੇਅਰ ਕਰੀਆ ਤਾਂ ਸ੍ਰੋਮਣੀ ਅਕਾਲੀ ਦਲ ਨੇ ਕਰੀਆ। ਅਸੀਂ ਸਰਕਾਰ ਦੇ ਹਰ ੱਟਕੇ ਦਾ ਡੱਟ ਕੇ ਜਿਹੜਾ ਜਵਾਬ ਦੇਵਾਂਗੇ ਔਰ ਇਹਨਾਂ ਨੂੰ ਮਜਬੂਰ ਕਰਾਂਗੇ। ਹੁਣ ਹਰਿਆਣੇ ਦੇ 24 ਫਸਲਾਂ ਤੇ ਐਮਐਸਪੀ ਦੇ ਰਹੇ ਆ ਪੰਜਾਬ 'ਚ ਨਾ ਕਿ ਉਹਨੂੰ ਲੈ ਰਹੇ। ਇੱਕ ਫਸਲ ਤੇ ਕਿਹਾ ਤਾਂ ਉਹ ਵੀ ਮੁਕਰ ਗਈ। ਇਹਨਾਂ ਦਾ ਜਿਹੜਾ ਫਾਈਨਾਂਸ ਮੰਤਰੀ ਆ ਉਹਦਾ ਕਹਿ ਰਿਹਾ 28% ਜੀਐਸਟੀ ਵਧ ਗਈ ਪੰਜਾਬ 'ਚ ਤੁਸੀਂ ਹਾਲਾਤ ਦੇਖੋ ਭਾਜੀ 3400 ਕਰੋੜ ਰੁਪਏ ਸਾਡੀ ਸਰਕਾਰ ਚ ਅਸੀਂ ਕਰਜ਼ਾ ਲੰਦੇ ਤੇ ਇੱਕ ਸਾਲ ਚ ਵੱਧ ਝੜਦਾ ਤਾਂ ਮਤਲਬ ਤਾਰ ਗਿਆ ਸਾਰਾ ਕਾਂਗਰਸ ਦੀ ਸਰਕਾਰ ਚ 7000 ਕਰੋੜ ਤੇ ਹੁਣ 33000 ਕਰੋੜ ਰੁਪਏ ਹਰ ਸਾਲ ਕਰਜ਼ਾ ਲੈ ਰਹੇ ਆ ਨਾ 1 ਇੰਚ ਕੋਈ ਸੜਕ ਬਣੀ ਨਾ ਕੋਈ ਬਿਜਲੀ ਪੈਦਾ ਹੋਈ ਨਾ ਕਿਸੇ ਗਰੀਬ ਨੂੰ ਸਕਾਲਰਸ਼ਿਪ ਮਿਲੀ ਨਾ ਕਣਕ ਨਾਲ ਧਾਲ ਮਿਲੀ ਨਾ ਸਗਨ ਸਕੀਮ ਮਿਲੀ ਨਾ ਪੈਨਸ਼ਨ ਮਿਲੀ ਨਾ 1000 ਰੁਪਏ ਜਿਹੜਾ ਕੁੜੀਆਂ ਨੂੰ ਮਿਲਿਆ ਸਿਰਫ ਲੁੱਟ ਕੇ ਦਿੱਲੀ ਨੂੰ ਜਾ ਰਹੇ ਆ ਤੁਸੀਂ ਦੇਖੋ ਜਿੱਦਨ ਦਿੱਲੀ ਹਾਰੇ ਤੇ ਨਾ ਜੀ ਮੈਂ ਇੱਕ ਸਟੇਟਮੈਂਟ ਦੇਈ ਸੀ ਮੈਂ ਕਿ ਹੁਣ ਪੰਜਾਬ ਦੇ ਮਾੜੇ ਦਿਨ ਆ ਗਏ ਜਿੰਨੇ ਦਿੱਲੀ ਤੋਂ ਵਿਹਲੇ ਹੋਏ ਨਾ ਸਾਰੇ ਪੰਜਾਬ ਨੂੰ ਲੁੱਟਣਗੇ ਪੰਜਾਬ 'ਚ ਘੁੰਮਣਗੇ ਉਦੋਂ ਦੇ ਇਹਨਾਂ ਦੇ ਮਨੀਸ਼ ਸੋਧਿਆ ਹੋ ਗਿਆ ਇਹਨਾਂ ਦਾ ਕੇਜਰੀਵਾਲ ਹੋ ਗਿਆ ਦੂਸਰੇ ਹੋ ਗਏ ਪੰਜਾਬ ਦੇ ਅੰਦਰ ਦਿੱਲੀ ਲੁੱਟਣੇ ਵਾਸਤੇ ਚੱਕਰ ਮਾਰ ਰਹੇ ਆ ਔਰ ਜੋ ਸਕੂਲ ਹੁੰਡੇਰਾ ਉਹ ਸੀ ਇੱਕ ਸਕੂਲ ਆ ਜੀ ਮੈਂ ਹੀ ਉਹਨੂੰ ਪਲੱਸ 2 ਕਰਵਾਇਆ ਮੈਂ ਹੀ ਉੱਤੇ ਕਰੋੜ ਰੁਪਇਆ ਲਾਇਆ ਗਰਨਾਮ ਸਿੰਘ ਜੀ ਸਾਡੇ ਟਿਊਬਲ ਇੰਜੀਨੀਅਰ ਉਹਨਾਂ ਨੇ 25 ਲੱਖ ਰੁਪਇਆ ਉਸ ਟਾਈਮ ਤੇ ਆ ਹੋਰ ਪੈਸੇ ਦੇ ਸਰਦਾਰ ਗਰਨਾਮ ਸਿੰਘ ਦੇ ਨਾਮ ਟਿਊਬ ਸਕੂਲ ਦਾ ਨਾਮ ਹੈ ਉਹ ਸਕੂਲ ਨੂੰ ਦੇਖਣ ਆਇਆ ਵੀ ਝੁੱਠੀ ਪਬਲਿਸਿਟੀ ਕਰਨ ਵਾਸਤੇ ਨਾ ਇਹਦੀਆਂ ਫੋਟੋਆਂ ਮੈਂ ਦਿਖਾਵਾਂਗੇ ਪੰਜਾਬ 'ਚ ਵੀ ਆਹ ਦੇਖੋ ਜੀ ਸਕੂਲ ਅਸੀਂ ਬਣਾ ਦੇਖਿਓ ਥੋੜੇ ਦਿਨਾਂ ਚੋ ਫੋਟੋਆਂ ਵੀ ਲਾ ਦੇਣਗੇ ਜਿਹੜਾ ਮੂਰੇ ਬੋਰਡ ਤੇ ਨਾਮ ਲਿਜਾ ਦਾ ਪੋਚਾ ਫਿਰ ਕੇ ਕਸਤੀਨ ਜੀ ਦਾ ਬੋਰਡ ਲਾ ਦਿਆਂ ਸੋ ਆ ਡਰਾਮਿਆਂ ਵਾਲੀ ਸਰਕਾਰ ਆ ਲੋਟੂ ਸਰਕਾਰ ਆ ਕਿਸਾਨਾਂ ਨਾਲ ਧੱਕਾ ਕਰ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਡੱਟ ਕੇ ਕਿਸਾਨਾਂ ਨਾਲ ਕਰਦਾ। ਜੀ ਸਾਹਿਬ ਜੀ। ਜੀ ਤੁਸੀਂ ਬੋਲਦੇ ਹੋ। ਮਹਾਲੀ ਜਰਾ। ਦੇਖੋ ਸਾਡੇ ਖਰੜ ਹਲਕੇ ਚੋਂ ਵੀ ਰਾਤ ਛਾਪੇ ਮਾਰ ਕੇ ਸਾਡੇ ਜਿਹੜੇ ਲੀਡਰ ਹੈ ਉਹ ਅਰੈਸਟ ਕੀਤੇ ਗਏ। ਮੈਂ ਕਹਿੰਦਾ ਵੱਧ ਕਿਸਮਤੀ ਹੈ ਪੰਜਾਬ ਵਿੱਚ ਜਿੱਥੇ ਅਨਲਾਨੀ ਜਿਹੜੀ ਹੈ ਐਮਰਜੈਂਸੀ ਲਾਗੂ ਕੀਤੀ ਹੋਈ ਹੈ। ਔਰ ਉਹ ਕਿਸਾਨ ਵੀਰ ਜਿਨ੍ਹਾਂ ਨੇ ਇਹਨਾਂ ਨੂੰ ਵੱਧ ਤੋਂ ਬੱਤੀ ਚੜ ਕੇ ਬੂਟਾ ਪਾਈਆਂ ਸੀ ਕਿਉਂਕਿ ਸਾਡਾ ਵੋਟ ਬੈਂਕ ਹੁੰਦਾ ਸੀ ਬੱਤੀ ਚੜ ਕੇ ਬੋਟਾ ਪਾਈਆਂ ਸੀ ਤੇ ਅੱਜ ਉਹਨਾਂ ਨਾਲ ਜੋ ਕੱਲ ਹੋਇਆ ਉਹ ਤੁਹਾਨੂੰ ਸਾਰਿਆਂ ਨੂੰ ਪ੍ਰੈਸ ਵਾਲੇ ਵੀਰਾਂ ਨੂੰ ਸਭ ਨੂੰ ਪਤਾ ਹੀ ਹੈ ਸੋ ਅਸੀਂ ਇਸ ਚੀਜ਼ ਦੀ ਨਿੰਦਿਆ ਕਰਦੇ ਹਾਂ ਹਰ ਫਰੰਟ ਤੇ ਜਿਹੜੀ ਸਰਕਾਰ ਹੈ ਉਹ ਫੇਲ ਹੋਈ ਹੈ ਭਾਵੇਂ ਇਹਨੇ ਜਿੰਨੇ ਆਪਣੇ ਵਾਅਦੇ ਕੀਤੇ ਸੀ ਡਿਵੈਲਪਮੈਂਟ ਵਾਲੇ ਪਾਸੇ ਆਈਏ ਤਾਂ ਮੇਰਾ ਖਿਆਲ ਪੰਜਾਬ ਦੇ ਵਿੱਚ ਕਿਤੇ ਇੱਟ ਨਹੀਂ ਲੱਗੀ ਮੈਂ ਕਹਿੰਦਾ ਇੱਟ ਲੱਗਣੀ ਤਾਂ ਦੂਰ ਆ ਕਿਤੇ ਹੱਥ 'ਚ ਫੜੀਓ ਦਿਖਾ ਦਿਓ ਇਹਨਾਂ ਤੇ ਕਿਤੇ ਨਾ ਨਹੀਂ ਪੱਥਰ ਰੱਖਿਆ ਹੋਵੇ। ਮਤਲਬ ਬੁਰਾ ਹਾਲ ਹੈ ਤੁਸੀਂ ਮੇਰੇ ਹਲਕੇ ਜਾ ਕੇ ਦੇਖੋ। ਸੜਕਾਂ ਦੇ ਵਿੱਚ ਮੇਰਾ ਕਹ ਸੜਕ ਤਾਂ ਰਹੀਓ ਨਹੀਂ ਹੁਣ ਤਾਂ ਟੋਏ ਟੋਏ ਨੇ। ਸੋ ਇੰਨਾ ਬੁਰਾ ਹਾਲ ਆ ਲੋਕ ਖੂਨ ਦੇ ਅਥਰੂ ਹੋ ਰਹੇ ਨੇ ਪਰ ਸਰਕਾਰ ਸੁੱਤੀ ਪਈ ਐ। ਕੋਈ ਡਿਵੈਲਪਮੈਂਟ ਇਹਨਾਂ ਦੀਆਂ ਦੇਖੋ ਅਨਜਾਨਪਣਾ ਇਹਨਾਂ ਦਾ ਦੇਖੋ ਪਹਿਲਾਂ ਤਾਂ ਜੋ ਸ਼ਮਾ ਜੀ ਨੇ ਬੜੇ ਡਿਟੇਲ ਚ ਦੱਸਿਆ ਤੇ ਸਾਰੀਆਂ ਵੀਡੀਓਜ਼ ਵੀ ਦਿਖਾਈਆਂ ਨੇ ਇਹਨਾਂ ਦੀਆਂ ਵੀ ਕਿੰਵੇਂ ਝੂਠ ਬੋਲ ਕੇ ਜਗੀਆਂ ਲੋਕਾਂ ਦੀਆਂ ਵੋਟਾਂ ਲੁੱਟੀਆਂ ਇਹਨਾਂ ਨੇ ਤੇ ਸਰਕਾਰ ਜਿਹੜੀ ਬਣਾਈ ਹੈ ਪਰ ਅੱਜ ਲੋਕ ਪਛਤਾ ਰਹੇ ਨੇ ਪਰ ਉਹ ਕਰ ਕੁਝ ਨਹੀਂ ਸਕਦੇ ਤੇ ਉਹਦਾ ਨਤੀਜਾ ਇਹਨਾਂ ਨੇ ਐਮਪੀ ਇਲੈਕਸ਼ਨ ਚ ਵੀ ਦੇਖਿਆ ਵੀ ਲੋਕ ਕਿੰਨੇ ਕਿ ਸਾਡੇ ਨਾਲ ਨੇ ਜਾਂ ਕਿੰਨੇ ਕਿ ਨਾਰਾਜ਼ ਨੇ ਹੁਣ ਇਹਨਾਂ ਨੇ ਸਕੀਮ ਜਿਹੜੀ ਆਮ ਆਦਮੀਆਂ ਕਲੀਨਿਕ ਬਣਾਏ ਸੀ ਤੇ ਕੌਣ ਉੱਥੇ ਉਤੋਂ ਇਹਨਾਂ ਨੇ ਬੈਕ ਆਊਟ ਕੀਤਾ ਕਿਉਂਕਿ ਸੈਂਟਰ ਨੇ ਉਹ ਸਕੀਮ ਇਹਨਾਂ ਨੇ ਪੈਸਾ ਸੈਂਟਰ ਦਾ ਸੀ ਬਾਵਾ ਆਪਣੀ ਖੱਟਣ ਲਈ ਉਹਦਾ ਨਾਮ ਬਦਲਤਾ ਉਹਨਾਂ ਨੇ ਫੰਡ ਰੋਕ ਲਏ ਤੇ ਅੱਜ ਦੁਬਾਰੇ ਫੇਰ ਹੁਣ ਉਹਨਾਂ ਦਾ ਉਹਨਾਂ ਦੇ ਦੁਬਾਰੇ ਆਪਣੇ ਬੋਟ ਹਟਾ ਕੇ ਉਹਨਾਂ ਦੇ ਲਾਇਨ ਸੈਂਟਰ ਦੀਆਂ ਸਕੀਮਾਂ ਦੇ ਸੋ ਅਣਜਾਣਪਨੇ ਦੇ ਵਿੱਚ ਜਿਹੜੀ ਸਰਕਾਰ ਕੰਮ ਕਰ ਰਹੀ ਹੈ ਮੈਂ ਤਾਂ ਇਹੀ ਵਿਸ਼ਵਾਸ ਦਉਣਾ ਆਪਣੇ ਕਿਸਾਨ ਵੀਰਾਂ ਵੀ ਅਸੀਂ ਮੋٹے ਨਾਲ ਮੋਟਾ ਢਾਕੇ ਤੁਹਾਡੇ ਨਾਲ ਖੜੀਆਂ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਤੋਂ ਹੀ ਜਿਹੜਾ ਕਿਸਾਨਾਂ ਦੇ ਨਾਲ ਭਾਵੇਂ ਉਹਨਾਂ ਦੇ ਟਰੈਕਟਰ ਨੂੰ ਗੱਡੇ ਦਾ ਦਾ ਦਵਾਣਾ ਭਾਵੇਂ ਬਿਜਲੀ ਫ੍ਰੀ ਕਰਨੀ ਮੋਟਰਾਂ ਦੇ ਕਨੈਕਸ਼ਨ ਮਤਲਬ ਹਰ ਵੇਲੇ ਮਜ਼ਦੂਰ ਤੇ ਕਿਸਾਨ ਦੇ ਨਾਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਹਮੇਸ਼ਾ ਸਾਥ ਦਿੱਤਾ ਤੇ ਅੱਜ ਵੀ ਅਸੀਂ ਆਪਣੇ ਉਹਨਾਂ ਵੀਰਾਂ ਨੂੰ ਵਿਸ਼ਵਾਸ ਦਉਂਦੇ ਵੀ ਅਸੀਂ ਮੋٹے ਨਾਲ ਮੋਟਾ ਢਾਕੇ ਤੁਹਾਡੇ ਨਾਲ ਖੜਾਂਗੇ ਧੰਨਵਾਦ ਬਸ ਜੀ ਮੈਂ ਤਾਂ ਸ਼ਰਮਾ ਜੀ ਔਰ ਗਿਲਸਾਭ ਨੇ ਸਾਰਾ ਦੱਸਤਾ ਤੇ ਜਿਹੜਾ ਸਾਡੇ ਹਲਕੇ ਆ ਉਹ ਚੰਡੀਗੜ੍ਹ ਦੀ ਕੁਖ ਚ ਵਸੇ ਹੋਏ ਹਲਕੇ ਆ ਅਸੀਂ ਕਿਸਾਨਾਂ ਨੂੰ ਇਹ ਵਿਸ਼ਵਾਸ ਦਿਵਾ ਰਹੇ ਆ ਕਿ ਜੋ ਵੀ ਡਿਊਟੀ ਹੋ ਜੋ ਲੰਗਰ ਦੀ ਜਾਂ ਹੋਰ ਪੰਜ ਤਰੀਕ ਨੂੰ ਉਹਨਾਂ ਨੇ ਚੰਡੀਗੜ੍ਹ ਪੂਚ ਕਰ ਲਈ ਹੋਣਾ ਤੇ ਸੁੰਮਣੀ ਅਕਾਲੀ ਦਲੇ ਸਾਰੇ ਹਲਕਿਆਂ ਦਾ ਸਾਡੇ ਜ਼ਿਲ੍ਹੇ ਦਾ ਮੁਹਾਲੀ ਦਾ ਉਹ ਉਹਨਾਂ ਦੇ ਨਾਲ ਹੀ ਕਟਾਕੇ ਖੜੂਗਾ ਔਰ ਪ੍ਰਸ਼ਾਸਨ ਨੂੰ ਬੇਨਤੀ ਵੀ ਹੈ ਕਿ ਜਿਹੜੇ ਸਾਡੇ ਕਿਸਾਨ ਵੀ ਨਜ਼ਰਬੰਦ ਕਰਿਆ ਉਹ ਕੋਈ ਖਾਕੂ ਨਹੀਂ ਹੈਗੇ ਕੋਈ ਤਾਲਿਬਾਨੀ ਨਹੀਂ ਹੈਗੇ ਉਹ ਇੱਥੋਂ ਦੇ ਸਾਡੇ ਭਰਾ ਨੇ ਜੇ ਉਹਨਾਂ ਨੂੰ ਅੱਜ ਸ਼ਾਮ ਤੱਕ ਨਾ ਰਿਹਾ ਕੀਤਾ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਪੱਧਰ ਤੇ ਇਸ ਲਈ ਸੰਘਰਸ਼ ਲਈ ਅਸੀਂ ਤਿਆਰ ਹਾਂ ਮੁਹਾਲੀ ਵਾਲੇ ਸਾਰਾ ਜ਼ਿਲ੍ਹਾ ਸਾਡਾ ਤਿਆਰ ਹੈ ਸੋ ਐਨੀ ਬੇਇਨਤੀ ਕਰਦਾ ਖਮਾ ਜੀ ਕਰਕੇ ਵੈਗੁਰੂ ਜੀ ਦਾ ਖਾਲਸਾ